ਅਸੀਂ ਵੀਡੀਓ ਰਾਹੀਂ ਸਾਡੀ ਵੀਡੀਓ ਕੱਢ ਕੇ ਵੇਖ ਲਿਓ, ਤੇਰੀ ਵੀਡੀਓ ਦੇ ਵਿੱਚ ਬੋਲਦੇ ਆ ਵੀ ਯਾਰ ਜੇ ਸਾਡਾ ਟਰੈਕਟਰ ਮਾਰਕੀਟ ਤੋਂ ਜ਼ਿਆਦਾ ਮਹਿੰਗਾ ਲਾਤਾ, ਠੀਕ ਹੈ ਜੀ, ਠੀਕ ਆ, ਸਾਡਾ ਵਾਪਸ ਦੇ ਕੇ ਅਸੀਂ ਦੁੱਗਣੀ ਪੇਮੈਂਟ ਦੇ।
ਹਾਂਜੀ ਹਾਂਜੀ,
ਇੰਜਨ ਗੇਅਰ ਦਾ ਬਾਈ ਮਾਡਲ ਹੈ, ਚੱਲੀ ਸਾਰਾ ਹਜ਼ਾਰ ਬਾਰਾਂ ਸੌ ਘੰਟਾ ਹੀ।
ਠੀਕ ਹੈ ਜੀ।
ਇਹ ਮਾਨਸਾ ਸਵਰਾਜ ਏਜੰਸੀ ਚੋਂ ਰਿਕਾਰਡ ਕਢਾ ਲੇ ਬੰਦਾ ਕਿੰਨਾ ਚੱਲਿਆ, ਪਤਾ ਲੱਗ ਜੂ ਵੀ ਅਸੀਂ ਮੀਟਰ ਬੈਕ ਮੋੜਿਆ ਜਾਂ ਨਹੀਂ ਮੋੜਿਆ, ਵੀ ਕਿੰਨੀਆਂ ਸਰਵਿਸਾਂ ਹੋਈਆਂ।
ਹਾਂਜੀ, ਠੀਕ ਹੈ ਜੀ।
ਇਹ ਇਹਦਾ ਚੌਂਤੀ ਸੌ ਅਠੱਤਰ ਸੀਸੀ ਇੰਜਣ ਆ ਵੀਰੇ, ਪਰ ਕਈ ਵਾਰੀ ਇਹਦੇ ਸ਼ੌਕੀਨ ਹੁੰਦੇ ਆ, ਇਹ ਸ਼ੋਅ ਦੇ ਆਸ਼ਿਕ ਹੁੰਦੇ ਆ ਵਿੱਚ ਬੰਦੇ।
ਲਓ ਵੀ ਮਿੱਤਰੋ, ਆਪਾਂ ਮਾਨਸਾ ਕੈਂਚੀਆਂ ਤੇ ਖੜੇ ਆ, ਪੰਜਾਬ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ, ਤੇ ਬਾਈਆਂ ਦਾ ਟਰੈਕਟਰਾਂ ਦਾ ਕੰਮ ਹੈ। ਇੱਧਰ ਸਾਹਮਣੇ ਜੇ ਗੱਲ ਕਰੀਏ ਮਾਨਸਾ ਕੈਂਚੀਆਂ ਪੈ ਜਾਂਦੀਆਂ ਨੇ, ਜਾਂ ਆਪਾਂ ਕੱਲੀਆਂ ਕੈਂਚੀਆਂ ਵੀ ਕਹਿ ਸਕਦੇ ਆ। ਬੁੱਗਰ ਦਾ ਪੈਟਰੋਲ ਪੰਪ ਨੇੜੇ ਆ ਬਾਈਆਂ ਦੇ। ਤੇ ਇੱਧਰ ਗੱਲ ਕੀਤੀ ਜਾਵੇ, ਇਹ ਰੋਡ ਜਾ ਰਿਹਾ ਸਰਸਾ ਮਾਨਸਾ ਨੂੰ। ਤੇ ਬਾਕੀ ਸਾਰੀ ਗੱਲਬਾਤ ਕਰਾਂਗੇ ਬਾਈ ਨਾਲ। ਆਜੋ ਕਿਹੜਾ ਕਰੀਏ ਬਾਈ ਨਾਲ ਗੱਲ। ਆਜੋ ਵੀ ਮਿੱਤਰੋ, ਬਾਈ ਸਾਹਮਣੇ ਦਫ਼ਤਰ 'ਚ ਬੈਠੇ, ਆਪਾਂ ਕਰਦੇ ਆਂ ਗੱਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੈ ਭਰਾ? ਸਤਿ ਸ੍ਰੀ ਅਕਾਲ ਬਾਈ।
ਹਾਂ ਠੀਕ ਹੈ ਜੀ।
ਤੇ ਹੋਰ ਠੀਕ ਹੈ, ਚੜ੍ਹਦੀ ਕਲਾ ਬਾਈ?
ਹਾਂ ਹਾਂ ਠੀਕ ਹੈ, ਠੀਕ ਹੈ, ਵਧੀਆ ਜੀ ਵਧੀਆ।
ਤੇ ਬਾਈ ਜੀ ਕਿੰਨਾ ਕੁ ਪੁਰਾਣਾ ਕੰਮ ਹੈ?
ਆਪਣਾ ਕੰਮ ਤਾਂ ਪੱਚੀ ਸਾਲ ਪੁਰਾਣਾ ਬਾਈ, ਪੱਚੀ ਸਾਲ ਪੁਰਾਣਾ।
ਪੱਚੀ ਸਾਲ।
ਪਹਿਲਾਂ ਡੈਡੀ ਜੀ ਕਰਦੇ ਸੀ, ਹੁਣ ਅਸੀਂ ਆਪ ਕਰਦੇ।
ਠੀਕ ਹੈ ਜੀ। ਤੇ ਇੱਥੇ ਜਿਹੜਾ ਨਵਾਂ ਅਕਾਊਂਟ ਖੋਲਿਆ ਤੁਸੀਂ, ਇੱਥੇ ਕਦੋਂ ਕੁ ਤੋਂ ਖੋਲਿਆ?
ਹਾਂਜੀ ਹਾਂਜੀ। ਇਹ ਹੋ ਗਿਆ ਮਹੀਨਾ ਡੇਢ ਮਹੀਨੇ ਹੋਇਆ ਬਸ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਟਰੈਕਟਰ ਕਿਵੇਂ ਹੁੰਦੇ ਆ ਤੁਹਾਡੇ ਕੋਲੇ, ਸਾਫ ਸੁਥਰੇ ਉੱਚੀਆਂ ਕੰਡੀਸ਼ਨਾਂ ਦੇ?
ਸਾਡੇ ਕੋਲੇ ਉਹ ਉੱਪਰਲੇ ਮਾਡਲ ਹੀ ਹੁੰਦੇ ਆ, ਜਿਵੇਂ ਵੀਹ ਤੋਂ ਪਲੱਸ ਹੀ ਹੁੰਦੇ ਆ ਜ਼ਿਆਦਾਤਰ। ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਲੋਨ ਦੀ ਸੁਵਿਧਾ ਕਿਵੇਂ ਆ?
ਲੋਨ ਦੀ ਸੁਵਿਧਾ ਆਪਣਾ ਸਾਰਿਆਂ ਨਾਲ ਹੀ ਟਾਈ ਆਪਾਂ ਘੱਟ ਵਿਆਜ ਤੇ।
ਟਾਈ ਅਪ। ਠੀਕ ਹੈ ਜੀ।
ਹਾਂ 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 ਹਾਂ।
ਵੀ ਜਾਣੀ ਕਿ ਘੱਟ ਵਿਆਜ ਤੇ ਸਕਾਲੀ ਕਿਸ਼ਤ, ਜੇ ਕੋਈ ਆਉਂਦਾ ਕੋਈ ਪ੍ਰੋਬਲਮ ਨਹੀਂ ਹੋਣੀ ਉਹਨੂੰ?
ਨਾ ਨਾ, ਕੋਈ ਪ੍ਰੋਬਲਮ ਕੋਈ ਪ੍ਰੋਬਲਮ ਨਹੀਂ ਹੁੰਦੀ।
ਠੀਕ ਹੈ।
ਹਾਂਜੀ।
ਜੇ ਕੋਈ ਵਿੱਚ ਕਟਾਉਣਾ ਚਾਹੁੰਦਾ ਟਰੈਕਟਰ ਬਾਈ?
ਇਹ ਗੱਲ ਆਏ ਆ ਵਿੱਚ ਕਟਾਉਣ ਵਾਲੀ ਬਾਈ ਜੀ, ਤੁਸੀਂ ਹੋਰ ਪਾਸੇ ਜਾਂਦੇ ਹੀ ਰਹਿੰਦੇ ਹੋ ਵਪਾਰੀਆਂ ਕੋਲੇ, ਪਤਾ ਕੀ ਕਰਦਾ ਜ਼ਿਮੀਂਦਾਰ, ਲਾਲਚ ਕਰ ਲੈਂਦਾ ਵੀ ਮੇਰਾ ਟਰੈਕਟਰ ਵੱਧ ਕੱਟਿਆ ਜਾਵੇ, ਫਿਰ ਸਾਡੀ ਮਜਬੂਰੀ ਬਣ ਜਾਂਦੀ, ਅਸੀਂ ਜਿਹੜਾ ਪੁਰਾਣਾ ਟਰੈਕਟਰ ਹੁੰਦਾ ਸੀ ਇੱਧਰ ਥੋੜਾ ਜਿਹਾ ਵੱਧ ਲਾ ਦਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ। ਉਧਰ ਏਜੰਸੀ ਵਾਲਿਆਂ ਵਾਂਗੂ।
ਹਾਂ, ਸਾਡੇ ਕੋਲੇ ਜ਼ਿਮੀਂਦਾਰ ਜਾਇਜ਼ ਰੇਟ 'ਚ ਕਟਾ ਕੇ ਜਾਇਜ਼ ਰੇਟ ਸਾਡਾ।
ਠੀਕ ਹੈ, ਠੀਕ ਹੈ, ਠੀਕ ਹੈ।
ਅਸੀਂ ਵੀਡੀਓ ਰਾਹੀਂ ਸਾਡੀ ਵੀਡੀਓ ਕੱਢ ਕੇ ਵੇਖ ਲਿਓ, ਤੇਰੀ ਵੀਡੀਓ ਦੇ ਵਿੱਚ ਬੋਲਦੇ ਆ ਵੀ ਯਾਰ ਜੇ ਸਾਡਾ ਟਰੈਕਟਰ ਮਾਰਕੀਟ ਤੋਂ ਜ਼ਿਆਦਾ ਮਹਿੰਗਾ ਲਾਤਾ, ਠੀਕ ਆ, ਸਾਡਾ ਵਾਪਸ ਦੇ ਕੇ ਅਸੀਂ ਦੁੱਗਣੀ ਪੇਮੈਂਟ ਦੇ।
ਹਾਂਜੀ, ਠੀਕ ਹੈ ਜੀ। ਹਾਂਜੀ, ਦੁੱਗਣੀ ਪੇਮੈਂਟ ਦੇ। ਠੀਕ
ਹਾਂ, ਰੀਸੇਲ ਵੈਲਿਊ ਜਿੰਨੀ ਟਰੈਕਟਰ ਦੀ ਹੈਗੀ ਆ ਉਨੀ ਅਸੀਂ ਦੇਵਾਂ, ਕੋਈ ਅਸੀਂ ਐ ਨਹੀਂ ਵੀ ਵੀਹ ਪੰਜਾਹ ਹਜ਼ਾਰ ਰੁਪਇਆ ਵੱਧ ਦੇ ਦੇ।
ਠੀਕ ਹੈ ਜੀ। ਠੀਕ ਹੈ ਜੀ।
ਪਰ ਸਾਡੇ ਅਸੀਂ ਮਜਬੂਰ ਹੋ ਜਾਂਦੇ ਉੱਥੇ ਕਈ ਵਾਰੀ ਬੰਦਾ ਆਪਦਾ ਟਰੈਕਟਰ ਜ਼ਿਆਦਾ ਕਟਾਈ ਜਾਂਦਾ, ਉੱਥੇ ਜਾਂ ਤਾਂ ਨੱਬੇ ਪਰਸੈਂਟ ਤਾਂ ਸੌਦਾ ਹੀ ਨਹੀਂ ਹੁੰਦਾ।
ਠੀਕ
ਘੱਟ ਕੋਈ ਵੀ ਟਰੈਕਟਰ ਲੈਂਦੇ ਆ, ਹਾਂ, ਕੋਈ ਸਾਨੂੰ ਐ ਨਹੀਂ ਵੀ ਮਾਰਕੀਟ ਨਹੀਂ ਹੈਗੀ ਇਹ ਟਰੈਕਟਰ ਦੀ, ਕੋਈ ਵੀ ਟਰੈਕਟਰ ਹੋਵੇ ਕਿਹਾ ਜੀ ਹੋਵੇ ਸਾਡੇ ਕੋਲੇ ਅਸੀਂ ਕੱਟ।
ਠੀਕ ਹੈ ਜੀ। ਕੱਟ ਕੋਈ ਵੀ ਲੈਣੇ। ਠੀਕ, ਹਾਂਜੀ, ਠੀਕ ਹੈ। ਉਹ ਜੇ ਕਿਸਾਨ ਵੇਚਣਾ ਚਾਹੁੰਦਾ ਹੋਵੇ ਆਪਦਾ ਬਾਹਰ, ਉਹ ਵੀ ਵੇਚ ਸਕਦਾ ਨਾ?
ਹਾਂ ਲੈ ਲਾਂਗੇ ਬਾਈ ਜੀ। ਹਾਂ ਹਾਂ ਹਾਂਜੀ ਹਾਂਜੀ, ਆਪਣੇ ਕੋਲੇ ਲੈ ਲਾਂਗੇ।
ਉਹ ਵੀ ਵੇਚ ਸਕਦਾ।
ਹਾਂਜੀ ਹਾਂਜੀ
ਲਓ ਵੀ ਮਿੱਤਰੋ, ਜੇ ਤੁਸੀਂ ਆਪਦਾ ਟਰੈਕਟਰ ਬਾਹਰ ਵੇਚਣਾ ਚਾਹੁੰਦੇ ਹੋ, ਉਹ ਵੀ ਤੁਸੀਂ ਵੇਚ ਸਕਦੇ ਹੋ।
ਹਾਂਜੀ।
ਕਿਉਂ ਮਜਬੂਰ ਨਹੀਂ ਕਰਨਗੇ ਤੁਹਾਨੂੰ।
ਨਾ ਨਾ,
ਤੁਸੀਂ ਜੇ ਟਰੈਕਟਰ ਖਰੀਦਣਾ ਕੱਲਾ ਖਰੀਦ ਲਓ, ਆਪਦਾ ਬਾਹਰ ਵੇਚ ਕੇ ਪੇਮੈਂਟ ਕਰ ਦਿਓ। ਲੋਨ ਕਰਾਉਣਾ ਉਹ ਲੋਨ ਵੀ ਕਰਾ ਸਕਦੇ ਹੋ। ਚਲੋ ਬਾਈ ਜੀ, ਆਪਾਂ ਹੁਣ ਟਰੈਕਟਰਾਂ ਬਾਰੇ ਵੀ ਬਾਈਆਂ ਨੂੰ ਦਿਖਾਈਏ, ਚਾਨਣਾ ਪਾਈਏ।
ਹਾਂ ਦਿਖਾ ਦਾਂ। ਚਲੋ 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 ਜੀ, ਆ ਜਾਓ ਜੀ।
ਆਜੋ ਕਿਰਾ ਸੌ ਪਚਵੰਜਾ ਬਾਰੇ ਗੱਲ ਕਰਦੇ ਆਂ ਬਾਈ, ਇਹਦੇ ਬਾਰੇ ਦੱਸੀ ਜਰਾ।
ਕੈਮਰਾ ਰੱਖੋ। ਇਹ ਬਾਈ ਮਾਡਲ ਆ ਬਾਈ ਜੀ, ਥ੍ਰੀ ਸਪੀਡ ਆ।
ਥ੍ਰੀ ਸਪੀਡ ਹੈ, ਦੇਗੀ ਚੁੱਲ੍ਹੇ 'ਚ ਆ ਗਿਆ, ਦੇਗੀ ਚੁੱਲ੍ਹੇ 'ਚ ਆ ਗਿਆ ਟਰੈਕਟਰ।
ਹਾਂਜੀ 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 ਹਾਂਜੀ।
ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਅਲੱਗ ਤੋਂ ਕਲੱਚ ਵਾਲਾ। ਤੇ ਜੇ ਇਹਦੇ ਟਾਇਰਾਂ ਦੀ ਗੱਲ ਕੀਤੀ ਜਾਵੇ ਭਰਾ,
ਅੱਸੀ ਪਚਾਸੀ ਪੈਸੇ ਟਾਇਰ ਨਾਲ ਦੇ ਵਿੱਚ।
ਅੱਸੀ ਪਚਾਸੀ ਪੈਸੇ ਟਾਇਰ ਨਾਲ ਦੇ ਨੇ।
ਹਾਂਜੀ ਹਾਂਜੀ।
ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਬਾਈ ਮਾਡਲ ਹੈ, ਚੱਲੀ ਸਾਰਾ ਹਜ਼ਾਰ ਬਾਰਾਂ ਸੌ ਘੰਟਾ ਹੀ।
ਹਜ਼ਾਰ ਬਾਰਾਂ ਸੌ, ਦੋ ਸਰਵਿਸਾਂ, ਕੁੱਲੀ ਦੋ ਸਰਵਿਸਾਂ ਹੋਈਆਂ ਨੇ।
ਹਾਂ, ਦੋ ਸਰਵਿਸਾਂ ਹੋਈਆਂ ਨੇ ਹਜੇ। ਹਾਂ ਹਾਂ, ਕੰਪਨੀ ਏਜੰਸੀ ਚੋਂ ਮਾਨਸਾ ਏਜੰਸੀ ਦੀ ਨਿਕਲਿਆ ਹੋਇਆ, ਏਜੰਸੀ ਚੋਂ ਰਿਕਾਰਡ ਕਢਾ ਲੇ ਬੰਦਾ, ਰਿਕਾਰਡ।
ਹਾਂਜੀ, ਠੀਕ ਹੈ ਜੀ।
ਵੱਡੀ ਗੱਲ ਇਹ ਹੈ, ਸਾਡੇ ਕੋਲ ਮਾਨਸਾ ਨੰਬਰ ਹੀ ਟਰੈਕਟਰ ਜ਼ਿਆਦੇ ਨੇ, ਮਾਨਸਾ ਨੰਬਰ ਹੀ।
ਮਾਨਸਾ ਨੰਬਰ ਹੀ ਵੱਧ ਨੇ।
ਹਾਂ, ਇਹ ਮਾਨਸਾ ਸਵਰਾਜ ਏਜੰਸੀ ਚੋਂ ਰਿਕਾਰਡ ਕਢਾ ਲੇ ਬੰਦਾ, ਕਿੰਨਾ ਚੱਲਿਆ ਪਤਾ ਲੱਗ ਜੂ ਵੀ ਅਸੀਂ ਮੀਟਰ ਬੈਕ ਮੋੜਿਆ ਜਾਂ ਨਹੀਂ ਮੋੜਿਆ, ਵੀ ਕਿੰਨੀਆਂ ਸਰਵਿਸਾਂ ਹੋਈਆਂ ਨੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਕਿੰਨੀਆਂ ਸਰਵਿਸਾਂ ਹੋਈਆਂ ਨੇ ਔਨ ਰਿਕਾਰਡ ਮਿੱਤਰੋ?
ਹਾਂ, ਔਨ ਰਿਕਾਰਡ।
ਸਰਵਿਸਾਂ ਨੇ ਔਨ ਰਿਕਾਰਡ, ਸਰਵਿਸਾਂ ਨੇ ਬਾਈ ਕੋਲੇ।
ਹਾਂ ਹਾਂ
ਤੇ ਬਾਈ ਮਾਡਲ ਦਾ ਇਹਦਾ ਰੇਟ ਕਿੰਨਾ ਆ ਗਿਆ ਭਰਾ?
ਇਹਦਾ ਮੰਗਦੇ ਤਾਂ ਆਪਾਂ ਸੱਤ ਲੱਖ ਪੈਂਹਠ ਹਜ਼ਾਰ ਰੁਪਈਆ, ਆਪਾਂ ਸਾਢੇ ਸੱਤ ਲੱਖ ਰੁਪਈਆ ਰੇਟ।
ਹਾਂਜੀ, ਸਾਢੇ ਸੱਤ ਲੱਖ ਦਾ। ਜੇ ਕੋਈ ਆਪਣੀ ਵੀਡੀਓ ਦੇਖ ਕੇ ਆ ਗਿਆ,
ਹਾਂਜੀ ਹਾਂਜੀ ਪੰਜ ਹਜ਼ਾਰ ਰੁਪਈਆ ਹੋਰ ਮਾਨਤਾਨ ਕਰ ਦਾਂਗੇ,
ਪੰਜ ਹਜ਼ਾਰ ਰੁਪਇਆ ਮਿੱਤਰੋ ਹੋਰ ਮਾਨਤਾਨ, ਫੁੱਲ ਮਾਨਤਾਨ ਕਰਨਗੇ।
ਤੇਰਾ ਮਾਨਤਾਨ ਹੈ।
ਮਾੜਾ ਮੋਟਾ ਕੋਈ ਲਕੀਰ ਖਿੱਚ ਕੇ ਸੌਦੇ ਨਹੀਂ ਹੁੰਦੇ, ਹੋਰ ਵੀ ਮਾੜਾ ਮੋਟਾ ਹੋ ਜਾਂਦਾ।
ਹਾਂਜੀ ਹਾਂਜੀ ਹਾਂ ਹਾਂ
ਤੇ ਮੂਹਰੇ ਆ ਗਿਆ ਸਵਰਾਜ ਸੱਤ ਸੌ ਚੁਤਾਲੀ ਐਕਸ ਟੀ ਫੋਰ ਸਟਾਰ ਹੈ। ਬਾਈ ਦੱਸੀ ਇਹਦੇ ਬਾਰੇ।
ਇਹਦਾ ਤਾਂ ਪਤਾ ਹੀ ਆ ਸਾਰੇ ਆਪਣੇ ਮਾਨਸਾ ਜ਼ਿਲ੍ਹੇ ਤੇ ਬਠਿੰਡੇ 'ਚ, ਫਰੀਦਕੋਟ ਏਰੀਏ 'ਚ ਇਹ ਸਵਰਾਜ ਬੈਲਟ ਆਪਣੇ ਮਾਲਵੇ ਦੀ ਮਾਲਵੇ 'ਚ ਜ਼ਿਆਦਾ ਵਿਕਦਾ ਇਹ।
ਹਾਂਜੀ, ਠੀਕ ਹੈ ਜੀ। ਹਾਂਜੀ, ਜ਼ਿਆਦਾ ਵਿਕਦਾ ਹੈ।
ਹਾਂ, ਇਹ ਇਹਦਾ ਚੌਂਤੀ ਸੌ ਅਠੱਤਰ ਸੀਸੀ ਇੰਜਣ ਆ ਵੀਰੇ, ਅਠੱਤਰ ਸੀਸੀ ਇੰਜਣ ਹੈ ਇਹਦਾ, ਜਿਹੜਾ ਹੁਣ ਸਵਰਾਜ 'ਚ ਅੱਠ ਸੌ ਪਚਵੰਜਾ ਐਟ ਪ੍ਰੈਜ਼ੈਂਟ ਆ ਰਿਹਾ, ਇਹ ਇੰਜਣ ਹੈ ਇਹਦੇ ਵਿੱਚ।
ਚੌਂਤੀ ਸੌ। ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ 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 ਨਾਲ ਦੇ ਆ ਤੇਈ ਮਾਡਲ ਟਰੈਕਟਰ ਹੈ, ਇਹ ਵੀ ਮਾਨਸਾ ਨੰਬਰ ਆ।
ਟਾਇਰਾਂ ਕੰਮ ਦੀ ਗੱਲ ਕੀਤੀ ਜਾਵੇ? ਹਾਂਜੀ,
ਜੋ ਗਾਰੰਟੀ ਵਾਰੰਟੀ ਕੰਪਨੀ ਦੀ ਪਈ ਆ, ਆਪਾਂ ਉਹ ਵੀ ਲੈ ਕੇ ਦੇਵਾਂਗੇ ਏਜੰਸੀ ਵਾਲੇ ਉਹ।
ਉਹ ਵੀ ਦੇਖ ਲੈ ਕੇ।
ਹਾਂ, ਉਹ ਵੀ ਦੇਵਾਂਗੇ।
ਕਿੰਨੇ ਕੁ ਘੰਟੇ ਚੱਲਿਆ ਹੋਣਾ ਇਹ? ਤਾਂ ਚੱਲੇ ਕੁਛ ਹੋਣਾ ਕੁੱਲ ਚਾਰ ਸੌ ਚਾਲੀ।
ਇਹ ਸ਼ਾਇਦ ਇਹ ਚਾਰ ਸੌ ਚਾਲੀ ਘੰਟੇ ਚੱਲ। ਹਾਂ, ਮੀਟਰ ਚੈੱਕ ਕਰਾ ਦੇ ਬਾਈ ਧਰ, ਮੈਨੂੰ ਕਹਦੇ ਮੀਟਰ ਚੈੱਕ ਕਰਾ ਦੂ ਚੈੱਕ।
ਹਾਂਜੀ, ਚਾਰ ਸੌ ਚਾਲੀ ਘੰਟੇ ਮਿੱਤਰੋ ਕੁੱਲ ਚੱਲਿਆ ਹੋਇਆ ਟਰੈਕਟਰ ਹੈ।
ਹਾਂ,
ਭੱਠੀਆਂ ਪੁੱਠੀਆਂ ਉਵੇਂ ਇੱਕਰੀ ਪਈਆਂ ਨੇ, ਨਹੀਂ ਪੇਪੜੀ ਬਣ ਕੇ ਉੱਠ ਖੜਦੀ ਆ, ਦਿਸੀ ਜਾਂਦਾ ਟਰੈਕਟਰ ਥੋੜਾ ਚੱਲਿਆ। ਇਹ ਮਾਡਲ ਦਾ ਰੇਟ ਕਿੰਨਾ ਆ ਗਿਆ?
ਇਹਦਾ ਮੰਗਦੇ ਤਾਂ ਆਪਾਂ ਛੇ ਲੱਖ ਪਚਾਨਵੇਂ ਹਜ਼ਾਰ, ਛੇ ਲੱਖ ਸੱਤਰ ਹਜ਼ਾਰ ਰੁਪਏ ਦਾ ਟਰੈਕਟਰ ਦੇ ਦੇ।
ਛੇ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਮਿੱਤਰੋ ਇਹ ਬਣੂਗਾ।
ਇੱਕ ਇਹਦੇ ਵਿੱਚ ਹੋਰ ਆ ਵੀਰ ਜੀ, ਹੋਰ ਪਲੱਸ ਪੁਆਇੰਟ ਆ, ਇਹ ਸ਼ੋਅ ਬੰਦ ਹੋ ਗਈ।
ਹਾਂਜੀ, ਉਹ ਬੰਦ ਹੋ ਗਈ।
ਹਾਂ, ਕਈ ਅਸੀਂ ਐ ਨਹੀਂ ਕਹਿੰਦੇ ਵੀ ਉਹ ਸ਼ੋਅ ਜੋ ਕੰਪਨੀ ਨੇ ਲਾਂਚ ਕਰੀ ਆ ਮਾੜੀ ਆ, ਪਰ ਕਈ ਵਾਰੀ ਇਹਦੇ ਸ਼ੌਕੀਨ ਹੁੰਦੇ ਆ, ਇਹ ਸ਼ੋਅ ਦੇ ਆਸ਼ਿਕ ਹੁੰਦੇ ਆ ਵਿੱਚ ਬੰਦੇ ਵੀ ਆਹੀ ਪੁਰਾਣੀ ਸ਼ੋਅ ਵਾਲਾ ਟਰੈਕਟਰ ਲੈਣਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇਹ ਤੇਈ ਦੇ ਵਿੱਚ ਬੰਦ ਹੋ ਗਈ, ਪਰ ਆਪਣੇ ਕੋਲੇ ਪੀਸ ਖੜਾ, ਜੇ ਕੋਈ ਪਸੰਦ ਕਰਦਾ ਵੀਰ ਜੀ ਲਿਜਾ।
ਲੈਣਾ ਚਾਹੁੰਦਾ ਲੈ ਸਕਦਾ।
ਹਾਂ, ਲੈ ਸਕਦਾ।
ਤੇ ਮੂਹਰੇ ਆ ਗਿਆ ਨੌ ਸੌ ਉਣੱਤਰ ਐਫ ਏ ਐਡ ਗੇਅਰ, ਖੁੱਲੇ ਪਲੇਟਫਾਰਮ ਦਾ ਟਰੈਕਟਰ ਹੈ।
ਹਾਂ,
ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਪੂਰਾ ਕਹਿ ਦਈਏ ਸਾਨ ਟਰੈਕਟਰ ਹੈ ਮਿੱਤਰੋ।
ਇਹ ਵੀ ਮਾਨਸਾ ਨੰਬਰ ਆਪਣਾ, ਇਹਦਾ ਵੀ ਕੋਈ ਕੰਪਨੀ ਦੇ ਵਿੱਚੋਂ ਰਿਕਾਰਡ ਕਢਾ ਲਏ ਏਜੰਸੀ ਚੋਂ ਆਪਣੀ ਸਵਰਾਜ ਚੋਂ, ਆਪਾਂ ਨਾਲ ਚੱਲਾਂਗੇ।
ਤੇ ਮਾਨਸਾ ਨੰਬਰ। ਹਾਂਜੀ,
ਜੇ ਕੋਈ ਮੀਟਰ ਬੈਂਕ ਜਾਂ ਵੱਧ ਚੱਲਿਆ ਹੋਇਆ ਜਾਂ ਕੋਈ, ਉਹ ਆਪਾਂ ਜ਼ਿੰਮੇਵਾਰ ਹੈ। ਇਹ ਨਾਨ ਸੀ ਆਰ ਡੀ ਆ, ਮਿਲਦੀ ਨਹੀਂ, ਫੀਮ ਵਾਲਾ ਕੰਮ ਹੋ।
ਠੀਕ ਹੈ। ਇਹ ਮਿਲਦਾ ਨਹੀਂ।
ਹਾਂ,
ਠੀਕ ਹੈ। ਤੇ ਜੇ ਇਹਦੇ ਟਾਇਰਾਂ ਦੀ ਗੱਲ ਕੀਤੀ ਜਾਵੇ?
ਇਹ ਟਾਇਰ ਤਾਂ ਵੀਰ ਜੀ ਹੈਗੇ ਨੇਗੇ ਅੱਸੀ ਪਚਾਸੀ ਪੈਸੇ ਨਾਲ ਦੀ ਨੇ।
ਅੱਸੀ ਪਚਾਸੀ ਪੈਸੇ ਨਾਲ ਦੇ ਟਾਇਰ ਨੇ ਮਿੱਤਰੋ, ਗੁੱਡੀਅਰ ਦੇ ਟਾਇਰ ਨੇ।
ਹਾਂ ਹਾਂ
ਟਰੈਕਟਰ ਚੰਗਾ, ਹੱਡਾਂ ਪੈਰਾਂ ਦਾ ਖੁੱਲਾ। ਤੇ ਮਾਡਲ ਇਹ ਕਿੰਨੇ ਆ ਗਿਆ ਭਰਾ?
ਇਹ ਬਾਈ ਆ, ਬਾਈ।
ਬਾਈ ਮਾਡਲ ਇਹ ਤਾਂ ਚੱਲੀ ਕੁਛ ਹੋਣਾ ਫਿਰ,
ਹਾਂ ਹਾਂ ਇਹ ਹਜ਼ਾਰ ਬਾਰਾਂ ਸੌ ਘੰਟਾ ਹੀ ਚੱਲਿਆ।
ਹਜ਼ਾਰ ਬਾਰਾਂ ਸੌ ਘੰਟਾ ਚੱਲਿਆ ਹੋਇਆ, ਸੌ ਘੰਟਾ
ਹਾਂ, ਹੱਕ ਬਾਈ ਨੂੰ ਦਿਖਾ, ਜਮਾ ਐ ਪਿਆ ਸੀਸੇ ਵਰਗਾ ਰੇਟ।
ਸੀਸੇ ਵਰਗਾ ਪਿਆ ਬਾਈ ਟਰੈਕਟਰ। ਮਗਰੋਂ ਹੁੱਕ ਹੱਕ ਦਿਖਾ ਦੇ ਵੀਰ। ਤੇ ਪੂਰਾ ਐਨ ਕਾਇਮ ਟਰੈਕਟਰ, ਹੱਡਾਂ ਪੈਰਾਂ ਦਾ ਖੁੱਲਾ। ਤੇ ਇਹਦੇ ਰੇਟ ਦੀ ਗੱਲ ਕਰੀਏ ਆਪਾਂ?
ਰੇਟ ਤਾਂ ਆਪਾਂ ਵੀਰ ਜੀ ਮੰਗਣ ਮੰਗਾਉਣ ਤਾਂ ਕੁਛ ਕਰੀ ਜਾਈਏ, ਅੱਠ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਆਪਾਂ, ਹੋਰ ਤੇਰਾ ਮਾਨ ਤਾਨ ਕਰ ਦਾਂਗੇ ਜੇ ਤੇਰਾ ਬਾਈ ਦਾ ਬੁਰਜਰੀ ਵਾਲੇ ਦਾ ਨਾਂ ਲੈ ਕੇ ਆਊ ਕੋਈ।
ਠੀਕ ਹੈ ਜੀ, ਹੋਰ ਵੀ ਮਾਨਤਾਨ ਮਿੱਤਰੋ ਹੋ ਜਾਊਗਾ ਜੇ ਕੋਈ ਵੀਡੀਓ ਦੇਖ ਕੇ ਆਉਂਦਾ।
ਹਾਂ ਹਾਂ ਹਾਂ
ਮੂਰੇ ਆ ਗਿਆ ਬਵੰਜਾ ਦਸ, ਘੋੜਾ ਬੰਪਰ ਲੱਗਿਆ ਹੋਇਆ, ਫਾਈਬਰ ਦੀ ਹੁੱਡ ਲੱਗੀ ਹੋਈ ਹੈ, ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਬਾਈ ਦੱਸੀ ਕਿਰਾ ਇਹਦੇ ਬਾਰੇ।
ਇਹ ਤੇਈ ਮਾਡਲ ਹੈ ਜੀ, ਮਾਨਸਾ ਨੰਬਰ ਇਹ ਆ।
ਠੀਕ ਹੈ ਜੀ, ਠੀਕ ਹੈ ਜੀ, ਸੱਤਰ ਪੈਸੇ ਪੈਣੇ।
ਆ ਸੱਤਰ ਪਚੱਤਰ ਪੈਸੇ ਟਾਇਰ ਆ ਨਾਲ ਦੇ।
ਹਾਂ ਜੀ, ਕਿੰਨੇ ਕੁ ਘੰਟੇ ਚੱਲਿਆ ਹੋਣਾ ਤਕਰੀਬਨ?
ਹਾਂਜੀ ਹਾਂਜੀ ਇਹ ਵੀ ਹਜ਼ਾਰ ਬਾਰਾਂ ਸੌ ਘੰਟੇ ਚੱਲਿਆ ਹੁਣ।
ਹਜ਼ਾਰ ਬਾਰਾਂ ਸੌ, ਕੁੱਲ ਹਜ਼ਾਰ ਬਾਰਾਂ ਸੌ ਘੰਟੇ ਇਹ ਮਿੱਤਰੋ ਟਰੈਕਟਰ ਚੱਲਿਆ।
ਹਾਂ ਹਾਂ
ਟਰੈਕਟਰ ਤੁਸੀਂ ਦੇਖ ਸਕਦੇ ਹੋ। ਇਹਦੀ ਕੀਮਤ ਕਿੰਨੀ ਹੈ?
ਇਹ ਕੀਮਤ ਇਹ ਵੀ ਅਸੀਂ ਅੱਠ ਲੱਖ ਕੋਸਟ ਕਰਦੇ ਆ, ਮੌਕੇ ਤੇ ਹੋਰ ਮਾਨਤਾਨ ਕਰ ਦਾਂਗੇ ਆਪਾਂ।
ਮੌਕੇ ਤੇ ਮਾਨਤਾਨ ਮਿੱਤਰੋ ਹੋਰ ਵੀ ਹੋ ਜੂ।
ਹਾਂ ਹਾਂ ਇਹ ਬਾਰਾਂ ਮਾਡਲ ਹੈ ਵੀਰ ਜੀ ਟਰੈਕਟਰ ਆਹ।
ਅੱਠ ਫਾਰਮ ਕਿੰਨੇ ਕਿੰਨੇ ਆ ਗਏ ਇਹ ਮਾਡਲ? ਹਾਂਜੀ,
ਇਹ ਪੀ ਬੀ ਤੇਰਾਂ ਨੰਬਰ ਆ ਸੰਗਰੂਰ ਦਾ।
ਠੀਕ।